ਤਾਂ ਉਹ ਬੱਕਰੀ ਫਾਰਮ ਸ਼ੁਰੂ ਕਰੂਗਾ ਤਾਂ ਫੇਲ ਨਹੀਂ ਹੁੰਦਾ, ਜਾਂ ਉਹ ਆਪਾਂ ਉਹਨੂੰ ਸਾਰਾ ਸੱਚ ਦੱਸ ਦਾਂਗੇ Bakri palan ਦਾ, ਬਈ ਆਹ ਵੱਜਦਾ ਚੋ ਆਹ ਨਹੀਂ ਵੱਜਦਾ, ਉਹ ਜਾ ਕੇ ਆਪਦਾ ਕੰਮ ਹੋਰ ਕਰ ਲੂਗਾ।
ਹੂੰ।
ਐਵੇਂ ਸਾਲ 2 ਸਾਲ ਭੰਨਦਾ ਨਹੀਂਗਾ ਜੇ ਉਹਦੇ ਵੱਸ ਦੀ ਗੱਲ ਨਾ ਹੋਈ। ਮੈਂ ਸਾਰਿਆਂ ਨੂੰ ਦੱਸ ਦਿੰਦਾ, ਜੇ ਲੇਬਰ ਤੋਂ ਕੰਮ ਕਰਾਉਣਾ ਕਿਵੇਂ ਕਰਾਉਣਾ, ਆਪ ਕਰਨਾ ਕਿਵੇਂ ਕਰਨਾ, ਬਾਹਰ ਚਾਰਨੀਆਂ, ਘਰੇ ਸਟਾਲ ਫੀਡ ਤੇ ਰੱਖਣੀਆਂ ਕਿਵੇਂ।
ਸਹੀ ਗੱਲ ਆ।
ਮੇਰੇ ਕੋਲੇ ਬਹੁਤ ਮੁਲਾਜ਼ਮ ਅਦਰ ਸਟੇਟ ਦੇ ਬੰਦੇ ਵੀ ਬਹੁਤ ਆਉਂਦੇ ਆ। ਅਸੀਂ ਉਹਨੂੰ ਖਰੀਦਦਾਰੀ ਮੁੱਲ ਤੈਅ ਕਰਨਾ, ਕਿੰਨੀ ਉਮਰ ਦੀ ਬੱਚੇ ਬੱਕਰੀਆਂ ਲੈਣੀਆਂ, ਕਿਵੇਂ ਫਾਰਮ ਬਿਲਡ ਕਰਨਾ, ਸੁੱਕੇ ਚਾਰੇ ਹਰੇ ਚਾਰਿਆਂ 'ਚ ਫੀਡ ਵਗੈਰਾ, ਆ ਸ਼ੈੱਡ ਵਗੈਰਾ ਸਾਰਾ ਕੁਝ ਉਹ ਦੱਸਦੇ ਆ ਬਾਈ, ਜਿਹੜਾ ਗਰਾਊਂਡ ਲੈਵਲ ਤੇ ਆ।
ਠੀਕ ਆ ਬਾਈ।
Loan ਬਾਈ ਮੈਨੂੰ ਤਾਂ ਨਹੀਂ ਲੱਗਦਾ ਹਜੇ ਤਾਈਂ ਹੋਇਆ।
ਹੂੰ।
ਕੱਲੀ ਇਹਦੀ ਬਾਈ ਫੋਕੀ ਹਵਾ ਬਾਹਲੀ ਉਡਾਈ ਗਈ ਹੈ।
ਹੂੰ।
ਇਹ ਉਹਨਾਂ ਹਜੇ ਜਿਹੜੀਆਂ ਯੋਜਨਾਵਾਂ ਹੈਗੀਆਂ ਗਰਾਊਂਡ ਲੈਵਲ ਤੇ ਪੰਜਾਬ 'ਚ ਘੱਟ ਆਈਆਂ ਹਜੇ। ਪਾਣੀ ਸਾਰਾ ਦੱਸਾਂਗੇ ਇਹਦਾ ਆਪਾਂ ਬਈ ਕੀ ਕਰਨਾ ਕੀ ਨਹੀਂ, ਜਿੱਥੇ ਮਾਲ ਖੜਾ ਪੁਰਾਣੇ ਬੰਦਿਆਂ ਕੋਲੇ, ਆਈਡੀਆਂ ਕੋਲੇ ਕਿੱਥੇ ਮਾਲ ਚੰਗੇ ਬਰੀਡਰ ਖੜੇ ਆ।
ਹਾਂ। ਹੂੰ।
ਮੈਨੂੰ ਬਾਈ ਪੰਜਾਬ ਦੇ ਕੱਲੇ ਕੱਲੇ ਬੱਕਰੇ ਦਾ, ਕਿਹੜੇ ਕੱਲੇ ਕੱਲੇ ਮੇਲੇ ਦਾ, ਮੰਡੀ ਦਾ, ਸਾਰਿਆਂ ਦਾ ਆਪਾਂ ਨੂੰ ਨੌਲੇਜ ਹੈਗੀ ਆ।
ਸਤਿ ਸ੍ਰੀ ਅਕਾਲ ਦੋਸਤੋ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਆਪਣੇ ਲਵੇ ਬਾਈ ਰਾਜਵੀਰ ਖੜਾ, ਜਿਹਦਾ ਫੇਸਬੁੱਕ ਤੇ ਪੇਜ ਵੀ ਆ ਬਰਾੜ ਬਠਿੰਡੇ ਵਾਲਾ, ਤੇ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਜਿੰਨੇ ਵੀ Bakri palan ਨਾਲ ਜੁੜੇ ਹੋਏ ਨੇ ਕਿੱਤੇ ਨਾਲ, ਸਾਰੇ ਬਾਈ ਨੂੰ ਜਾਣਦੇ ਆ। ਕੋਈ ਇਹੋ ਜਿਹਾ ਨਹੀਂ ਹੋਣਾ ਵੀ ਜਿਹੜਾ ਨਾ ਜਾਣਦਾ ਹੋਵੇ, ਕਿਉਂਕਿ ਬਾਈ ਦਾ ਹੁਣ ਨਵਾਂ ਫਾਰਮ ਵੀ ਪਾਇਆ ਬਾਈ ਨੇ। ਤੁਹਾਨੂੰ ਕਿਸੇ ਦਿਨ ਉਹ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਤੁਹਾਡੇ ਤੱਕ, ਉਹ ਵੀ ਦਿਖਾਵਾਂਗੇ ਵੀ ਕਿੰਨੇ ਖਰਚੇ 'ਚ ਬਾਈ ਨੇ ਉਹ ਤਿਆਰ ਕੀਤਾ। ਤੇ ਪਰ ਹੁਣ ਜਿਹੜੀ ਆਪਾਂ ਵੀਡੀਓ ਕਰਨ ਜਾ ਰਹੇ ਹਾਂ ਉਹ ਹੈਗੀ ਆ Bakri palan ਦੀ Training. ਤੇ ਜਿਹੜਾ ਹੁਣ Loan ਆ, Loan ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿਉਂ ਬਾਈ ਇਹ ਚੀਜ਼ 'ਚ ਵਿਚਰਦਾ ਰਹਿੰਦਾ, ਵੀ ਜਿਹੜਾ Loan ਆ ਉਹ ਕਿਸੇ ਦਾ ਹੋਇਆ ਵੀ ਆ ਜਾਂ ਹਜੇ ਗੱਲਾਂ ਹੀ ਹੁੰਦੀਆਂ ਨੇ। ਤੇ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਬਾਈ ਬਰਾੜ।
ਸਤਿ ਸ੍ਰੀ ਅਕਾਲ ਬਾਈ, ਤੇ ਜਿੰਨੇ Valaiti TV ਤੇ ਆਪਣੇ ਬੱਕਰੀ ਪਾਲਕ ਜੁੜੇ ਜਾਂ ਕਿਸਾਨ ਵੀਰ ਜੁੜੇ, ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਆਪਣੀ।
ਤੇ ਬਾਈ ਬਰਾੜ, ਪਹਿਲਾਂ ਤਾਂ ਤੂੰ ਆਪਦਾ ਪਿੰਡ ਤੇ ਜਿੱਥੇ ਤੇਰਾ ਫਾਰਮ ਆ ਉਹ ਲੋਕੇਸ਼ਨ ਮਾੜੀ ਜਿਹੀ ਸਮਝਾ ਦੇ ਤਾਂ ਜੋ ਲੋਕਾਂ ਨੂੰ ਸੌਖਾ ਹੋ ਸਕੇ, ਹਨਾ।
ਵੀਰ ਜੀ ਆਪਣਾ ਪਿੰਡ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਬਠਿੰਡਾ ਮੁਕਤਸਰ ਰੋਡ ਤੇ ਆਪਣਾ ਬਈ ਪਿੰਡ ਪੈਂਦਾ।
ਹੂੰ।
ਠੀਕ ਹੈ, ਵਧੀਆ ਸਾਰੇ ਪਾਸੇ ਰੋਡ ਆਉਂਦੇ ਆ ਤੇ ਆਪਣਾ ਉੱਥੇ ਫਾਰਮ ਤੇ Training ਹੁੰਦੀ ਆ, ਹਰ ਮਹੀਨੇ Training ਹੁੰਦੀ ਆ।
ਠੀਕ ਆ ਬਾਈ। ਹੂੰ।
ਜਿਹੜੀ ਹੋਣ ਵਾਲੀ ਡੇਟ ਹੈਗੀ ਆ 21 ਤੇ 22 ਜਨਵਰੀ ਦੀ ਹੈ।
ਠੀਕ ਹੈ, ਜਿਹੜੀ ਹੁਣ Training ਦੇਣੀ ਆ, ਇਹ ਕਿੰਨਵਾਂ ਬੈਚ ਆ ਬਾਈ ਤੇਰਾ?
ਹਾਂਜੀ ਹਾਂਜੀ। ਇਹ ਬੈਚ ਤਾਂ ਬਈ ਉਵੇਂ ਤਾਂ ਬਹੁਤ ਹੋ ਗਏ, ਲੋਕਾਂ ਦੇ ਫਾਰਮਾਂ ਤੇ ਮੈਂ ਬੜੀਆਂ ਫ੍ਰੀ ਟ੍ਰੇਨਿੰਗਾਂ ਵੀ ਲਾਈਆਂ, ਤੇ ਜਿਹੜੀ ਆਪਣੀ ਇਹ ਵੀ ਹੋਣਾ ਜਿਹੜੀ ਇਹ ਤੀਜੀ Training ਆ ਆਪਣੇ ਫਾਰਮ ਤੇ ਬਈ।
ਹਾਂ, ਆਪਣੇ ਫਾਰਮ ਤੇ।
ਹਾਂ, ਆਪਾਂ ਬੈਚ ਬੂਚ ਨਹੀਂ ਬਈ ਕਹਿੰਦੇ ਹੁੰਦੇ, 7ਵਾਂ 8ਵਾਂ 10ਵਾਂ ਉਹ ਕੰਮ ਆਪਣੇ ਕੋਲੇ ਹੈ ਨਹੀਂਗਾ।
ਠੀਕ ਆ। ਹੂੰ। ਤੇ ਬਾਈ ਜਿਵੇਂ ਤੂੰ Training ਦੀ ਗੱਲ ਕੀਤੀ ਆ, ਚੱਲ ਪਹਿਲਾਂ ਮੈਂ ਇਹੀ ਕਹਿਣਾ ਵੀ ਲੋਕ ਤੈਥੋਂ Training ਕਿਉਂ ਲੈਣ, ਕਿਉਂਕਿ ਹੋਰ ਵੀ ਦੇਈ ਜਾਂਦੇ ਟ੍ਰੇਨਿੰਗਾਂ ਬੰਦੇ ਆਪਣੇ ਪੰਜਾਬ ਦੇ ਵਿੱਚ ਅਲੱਗ-ਅਲੱਗ ਫਾਰਮਾਂ ਤੇ ਹੁੰਦੀਆਂ ਨੇ, ਹਨਾ।
ਇਹ
ਵੀ ਤੂੰ ਇਹੋ ਜਿਹਾ ਕੀ ਦੱਸੇਗਾ ਲੋਕਾਂ ਨੂੰ ਉਹਦੇ ਵਿੱਚ ਵੀ ਅਲੱਗ ਤੋਂ ਜਿਹਦਾ Bakri palan ਦੇ ਵਿੱਚ ਬੰਦਾ ਕਾਮਯਾਬ ਹੋ ਸਕੇ।
ਇਹ ਬਈ ਆਏ ਆ ਆਪਣਾ ਹਨਾ, ਆਪਾਂ ਚਲੋ ਕਿਸੇ ਨੂੰ ਤਾਂ ਬੁਰਾਈ ਕਰਦੇ ਨਹੀਂ ਹਨਾ, ਸਾਰੇ ਚੰਗੇ ਹੈਗੇ ਆ, ਪਰ ਆਪਾਂ ਆਪ ਦਾ ਥੋੜਾ ਜਿਹਾ ਦੱਸ ਸਕਦੇ ਆ ਬਈ ਆਪਣੇ ਤੋਂ Training ਕਾਹਤੋਂ ਲੈਣਾ।
ਹਾਂ, ਸਾਰੇ ਚੰਗੇ ਨੇ। ਹੂੰ
ਬਈ ਮੇਰਾ ਜਿਹੜਾ 7-8 ਸਾਲਾਂ ਦਾ ਤਜਰਬਾ ਜਿਹੜਾ, ਮੇਰਾ ਵਪਾਰ ਲਾਈਨ ਦੇ ਵਿੱਚ ਵੀ ਬਹੁਤ ਤਗੜਾ ਤਜਰਬਾ ਬਈ।
ਹੂੰ
ਅਦਰ ਸਟੇਟਾਂ 'ਚ ਮੈਂ ਬਈ ਸਾਰੇ ਬੱਕਰੀਆਂ ਭੇਜੀਆਂ, ਠੀਕ ਆ।
ਹੂੰ ਹੂੰ
ਉਸ ਤੋਂ ਬਾਅਦ ਆਪਣਾ ਜਿਹੜਾ ਇਹ ਕਿੱਥੇ ਘਾਟੇ ਵਾਧੇ ਹੁੰਦੇ ਆ, ਕਿੱਥੇ ਜਿਹੜੇ ਸੁੱਕੇ ਚਾਰੇ ਆਉਂਦੇ ਆ ਆਪਣੇ ਬਰਾਨੀ ਰਾਜਸਥਾਨ 'ਚ, ਉਹ 'ਚ ਕੀ ਘਾਟਾ ਵਾਧਾ ਹੁੰਦਾ ਸਾਰਾ, ਹਰੇਕ ਫੀਡ ਕਿਵੇਂ ਜਿਹੜੀਆਂ ਆਪਣੀਆਂ ਕੰਪਨੀਆਂ ਵੇਚਦੀਆਂ ਉਹਨਾਂ ਦਾ ਕੀ ਹੁੰਦਾ ਸਿਸਟਮ।
ਹੂੰ ਹੂੰ।
ਮੈਨੂੰ ਬਈ ਇਹ ਸਾਰੇ ਇਹਦੀ ਫੀਲਡ ਦੀ ਇਹਦਾ ਤਜਰਬਾ, ਮੰਡੀਆਂ ਦਾ ਮੈਨੂੰ ਤਜਰਬਾ, ਕਿਉਂਕਿ ਅਸੀਂ ਆਪਦੀ ਮੰਡੀ ਵੀ ਲਾਉਣੇ ਆ।
ਠੀਕ ਹੈ। ਹੂੰ।
ਚੈਨਲਾਂ ਦੇ ਥਰੂ ਤੇ ਆਪਾਂ ਨੂੰ ਕਿਵੇਂ ਹਨਾ ਆਪਣੇ ਨਾਲ ਠੱਗੀ ਵੀ ਵੱਜ ਜਾਂਦੀ ਕਈ ਵਾਰੀ ਵੀਡੀਓ ਦੇ ਵਿੱਚ, ਜਾਂ ਮੰਨ ਲਓ ਹੋਰ ਵੀ ਸਿਸਟਮ ਹੋ ਜਾਂਦਾ। ਮੇਰਾ ਆਪਦਾ ਚੈਨਲ ਵੀ ਆ ਬਈ, ਮੈਂ ਜਿਹੜਾ Bakri palan ਦੇ ਵਿੱਚ ਕੋਈ ਫੀਲਡ ਨਹੀਂ ਛੱਡਿਆ ਬਈ।
ਹਾਂ,
ਬੱਕਰੀਆਂ ਚਰਾਈਆਂ ਵੀ ਆ, ਭੇਡਾਂ ਵੀ ਆਪਣੀਆਂ ਹੁਣ ਇਸ ਟਾਈਮ ਚੱਲ ਰਹੀਆਂ ਬਈ, ਠੀਕ ਆ।
ਠੀਕ ਹੈ ਬਾਈ।
ਹਰੇਕ ਤਰ੍ਹਾਂ ਦੀ ਆਪਾਂ ਨੂੰ ਬਈ ਨੌਲੇਜ ਹੈਗੀ ਆ।
ਹੂੰ
ਜਿਹੜਾ ਮੈਂ 7-8 ਸਾਲਾਂ 'ਚ ਧੱਕੇ ਖਾ ਕੇ ਬਈ ਇੱਥੋਂ ਤਾਈਂ ਆਇਆ, ਜਿਹੜੇ ਆਪਣੇ ਤੋਂ Training ਲੈਣਗੇ ਉਹਨੂੰ ਬਈ 2 ਸਾਲਾਂ 'ਚ 2.5 ਸਾਲਾਂ 'ਚ ਮੈਂ ਗਾਰੰਟੀ ਨਾਲ ਕਾਮਯਾਬ ਕਰੂੰਗਾ, ਪਰ ਬੰਦਾ ਕੰਮ ਕਰਨ ਵਾਲਾ ਹੋਵੇ ਬਈ।
ਹੂੰ।
ਹਾਂ, ਮੈਂ ਪੱਠੇ ਨਹੀਂ ਪਾ ਸਕਦਾ ਅਗਲੇ ਦੇ ਘਰੇ ਜਾ ਕੇ।
ਠੀਕ ਹੈ। ਹੂੰ, ਉਹਦਾ ਅਗਲੇ ਨੂੰ ਪਾਉਣੇ ਪੈਣਗੇ।
ਹਾਂ, ਖੇਡ ਪਾਣੀ ਸਾਰਾ ਦੱਸਾਂਗੇ ਇਹਦਾ ਆਪਾਂ ਬਈ ਕੀ ਕਰਨਾ ਕੀ ਨਹੀਂ, ਜਿੱਥੇ ਮਾਲ ਖੜਾ ਪੁਰਾਣੇ ਬੰਦਿਆਂ ਕੋਲੇ, ਆਈਡੀਆਂ ਕੋਲੇ, ਕਿੱਥੇ ਮਾਲ ਚੰਗੇ ਬਰੀਡਰ ਖੜੇ ਆ।
ਹਾਂ। ਹੂੰ।
ਮੈਨੂੰ ਬਈ ਪੰਜਾਬ ਦੇ ਕੱਲੇ ਕੱਲੇ ਬੱਕਰੇ ਦਾ, ਕਿਹੜੇ ਕੱਲੇ ਕੱਲੇ ਮੇਲੇ ਦਾ, ਮੰਡੀ ਦਾ, ਸਾਰਿਆਂ ਦਾ ਆਪਾਂ ਨੂੰ ਨੌਲੇਜ ਹੈਗੀ ਆ।
ਠੀਕ ਹੈ।
ਹਾਂ,
ਤੇ ਬਾਈ ਆਪਾਂ ਦੂਜੀ ਗੱਲ ਕੀਤੀ ਸੀ Loan ਬਾਰੇ ਹਨਾ, ਵੀ Loan ਹੁਣ ਤੱਕ ਕਿਸੇ ਦਾ ਹੋਇਆ ਬਾਈ ਰਾਜਵੀਰ?
ਹਾਂਜੀ ਹਾਂਜੀ। Loan ਬਾਈ ਮੈਨੂੰ ਤਾਂ ਨਹੀਂ ਲੱਗਦਾ ਹਜੇ ਤਾਈਂ ਹੋਇਆ।
ਹੂੰ।
ਮੇਰੀ ਆਪਦੀ ਵੀ ਫਾਈਲ 3-4 ਮਹੀਨੇ ਹੋ ਗਏ ਭਰੀ ਹੋਈ ਨੂੰ। ਸਭ ਤੋਂ ਪਹਿਲਾਂ ਇੱਧਰ ਏਰੀਏ 'ਚ ਮੈਂ ਹੀ ਫਾਈਲ ਲਾਈ ਹੋਈ ਸੀਗੀ, ਜਿਹੜੀ NLM ਦੀ ਕਹਿ ਦਿੰਦੇ ਆ ਹਨਾ।
ਅੱਛਾ। Loan, ਹਾਂ ਹਾਂ ਹਾਂ।
ਤੇ ਆਪਾਂ ਬਈ ਉਹਦਾ ਵੀ ਦੱਸਦੇ ਆ Training 'ਚ Loan ਸੰਬੰਧੀ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਆ, ਕਿਵੇਂ ਤੁਸੀਂ ਜਿਹੜਾ ਆਪਾਂ ਸਰਟੀਫਿਕੇਟ ਦਿੰਦੇ ਆ ਉਹ 'ਚ ਚੱਲਦਾ।
ਠੀਕ ਹੈ। ਹੂੰ
ਉਸ ਤੋਂ ਬਾਅਦ ਜ਼ਰੂਰ ਭਰਨ ਜੇ ਕਿਸੇ ਨੂੰ ਬਈ ਮਿਲਦਾ ਹੈਗਾ, ਪਰ ਕੱਲੀ ਇਹਦੀ ਬਈ ਫੋਕੀ ਹਵਾ ਬਾਹਲੀ ਉਡਾਈ ਗਈ ਹੈ।
ਹੂੰ।
ਇਹ ਉਹਨਾਂ ਹਜੇ ਜਿਹੜੀਆਂ ਯੋਜਨਾਵਾਂ ਹੈਗੀਆਂ ਗਰਾਊਂਡ ਲੈਵਲ ਤੇ ਪੰਜਾਬ 'ਚ ਘੱਟ ਆਈਆਂ ਹਜੇ, ਠੀਕ ਹੈ।
ਠੀਕ ਹੈ।
ਇਹ ਐਂ ਨੀਗਾ ਬਈ ਕਈ ਭਰਾ ਹੁਣ ਜਿਹੜੇ 100 ਦੇ ਵਿੱਚੋਂ 90% Training ਲੈਂਦੇ ਆ, ਉਹ ਸਬਸਿਡੀ ਤੇ Loan ਦੇ ਚੱਕਰ 'ਚ ਹੀ ਲੈਂਦੇ ਆ।
ਹੂੰ
ਉਹ ਮੈਂ ਅੱਜ ਗਾਰੰਟੀ ਦਿੰਦਾ, ਉਹ ਨਾ ਅੱਜ ਕਾਮਯਾਬ ਹੋਣ ਨਾ ਕੱਲ੍ਹ ਹੋਣ, ਠੀਕ।
ਹੂੰ। ਉਹਨਾਂ ਨੇ ਕਿਹੜਾ ਬੱਕਰੀਆਂ ਰੱਖਣੀਆਂ ਨੇ।
ਬੱਕਰੀਆਂ, ਹਾਂ, ਜਿਹੜਾ ਪੁਰਾਣਾ ਬੰਦਾ ਬਈ ਉਹ ਕੋਈ ਵੀ ਨਹੀਂ Loan ਸੰਬੰਧੀ ਉਹ ਆਉਂਦਾ, ਕਿਉਂਕਿ ਉਹਨਾਂ ਨੂੰ ਤਜਰਬਾ ਵੀ ਹੈਗਾ।
ਹੂੰ ਹੂੰ
ਮੇਰੀ ਪਹਿਲੀ ਰਾਏ ਹੁੰਦੀ ਆ ਵੀ 5-10 ਤੋਂ ਆਪਦਾ ਕੰਮ ਸ਼ੁਰੂ ਕਰੋ, ਸੈੱਟ ਕਰੋ, Loan ਜੇ ਮਿਲਦਾ ਲਓ।
ਹੂੰ।
ਮੈਂ ਹੁਣ ਬਹੁਤ ਆ ਜਿਹੜੀਆਂ ਜਿੰਨੇ Training ਤੇ ਮੇਰੇ ਆਉਂਦੇ ਆ ਬੰਦੇ, ਸਾਰਿਆਂ ਦੀ ਮੈਂ ਫਾਈਲ ਆਪ ਖੁਦ ਹੱਥੀਂ ਤਿਆਰ ਕਰਵਾ ਕੇ ਅਪਲਾਈ ਕਰਾ ਰਿਹਾ ਬਈ, ਠੀਕ ਹੈ।
ਠੀਕ ਆ ਬਾਈ।
ਪਰ ਉਹਨਾਂ ਨੂੰ ਐਵੇਂ ਝੂਠੇ ਦਿਲਾਸੇ ਦੇ ਕੇ, ਵੀਡੀਓ ਦਿਖਾ ਕੇ ਬਈ Loan ਆਓ ਅਸੀਂ ਦਿੰਨੇ ਆ Loan ਖਾਤਰ ਇੰਨੀ ਸਬਸਿਡੀ ਆ, ਮੈਂ ਉਹਦਾ ਬਈ ਜ਼ਿਆਦਾ ਪ੍ਰਚਾਰ ਨਹੀਂ ਕਰਦਾ।
ਹੂੰ
ਆਪਾਂ Loan ਸੰਬੰਧੀ ਕੱਲੀ ਕੱਲੀ ਚੀਜ਼ ਮੈਂ ਉੱਥੇ ਕਲੀਅਰ ਕਰਦਾ ਹੁੰਦਾ, ਦੱਸਦਾ ਹੁੰਦਾ, ਸਾਰੇ ਡਾਕੂਮੈਂਟ ਦੱਸਦਾ ਹੁੰਦਾ।
ਹੂੰ। ਸਹੀ ਗੱਲ ਆ ਵੀ ਉਹ ਪਾਸ ਹੋਣਾ ਨਾ ਹੋਣਾ ਉਹ ਸਰਕਾਰ ਦੀ ਆ ਨਾ।
ਹਾਂ ਬਾਈ, ਇਹ 'ਚ ਇਹ ਦੋ ਚੱਕਰ ਹੁੰਦੇ ਆ।
ਹੂੰ
ਜਿਹੜੀ ਸਬਸਿਡੀ ਆ ਭਾਰਤ ਸਰਕਾਰ ਨੇ ਦੇਣੀ ਆ, ਜਿਹੜਾ Loan ਦੇਣਾ ਉਹ ਆਪਣੀ ਬੈਂਕ ਨੇ ਦੇਣਾ ਹੁੰਦਾ, ਠੀਕ ਆ।
ਬੈਂਕ ਨੇ ਦੇਣਾ। ਹਾਂ ਹਾਂ।
ਇਹ ਚ ਹੋਰ ਵੱਡਾ ਚੌੜਾ ਆਪਣੇ ਚੈਨਲ ਤੇ ਤੁਸੀਂ ਜਾ ਕੇ, ਆਪਾਂ ਕਿਸੇ ਦਿਨ ਵਿਹਲੇ ਬੈਠ ਕੇ ਤੁਹਾਨੂੰ ਮੈਂ ਵੀਡੀਓ ਤੇ ਦੱਸ ਦੂੰ ਸਾਰਾ ਇਹਦਾ Loan ਦਾ।
ਠੀਕ ਹੈ।
ਕਈ ਹੁਣ ਭਰਾ ਇਹੀ ਚੀਜ਼ ਪੁੱਛਣ ਮਾਰੇ 5-5 10-10 ਹਜ਼ਾਰ ਰੁਪਿਆ ਟ੍ਰੇਨਿੰਗਾਂ ਤੇ ਭਰੀ ਜਾਂਦੇ ਆ, ਠੀਕ ਹੈ।
ਹੂੰ।
ਹੁਣ ਕੋਈ Training ਵਾਲਾ ਪ੍ਰੋਜੈਕਟ ਫਾਈਲ ਨਹੀਂ ਤਿਆਰ ਕਰਵਾ ਕੇ ਦਿੰਦਾ, ਮੇਨ ਚੀਜ਼ ਉਹ ਆ, ਸਰਟੀਫਿਕੇਟ ਤੋਂ ਵੀ ਉਹ ਆ। ਸਾਰਾ ਜਿਹੜਾ Loan ਦਾ ਰੀੜ੍ਹ ਦੀ ਹੱਡੀ ਆ ਉਹ ਹੈਗੀ ਆ ਪ੍ਰੋਜੈਕਟ ਫਾਈਲ, DPR ਕਹਿ ਦਿੰਦੇ ਜਿਹਨੂੰ, ਤੇ ਉਹ ਹੈਗੀ ਆ, ਉਹ ਵੀ ਆਪਾਂ ਬਈ ਤਿਆਰ ਕਰਵਾ ਕੇ ਦਿੰਦੇ ਆ ਬਹੁਤ ਘੱਟ ਪੈਸਿਆਂ ਦੇ ਵਿੱਚ।
ਅੱਛਾ। ਠੀਕ ਹੈ। ਹੂੰ ਹੂੰ ਹੂੰ। ਠੀਕ ਆ ਬਾਈ।
ਹਾਂ, ਤੇ ਬਾਕੀ Training ਤੇ ਜਿਹੜਾ ਆਉਂਦਾ ਮੈਂ ਉਹਨੂੰ ਸਭ ਤੋਂ ਪਹਿਲਾਂ ਸਿਖਾਉਣਾ ਬਈ ਖਰੀਦਦਾਰੀ।
ਹੂੰ
ਮੰਡੀ ਤੇ ਆਉਣੇ ਹੋ ਤੁਸੀਂ, ਜਿਵੇਂ ਆਪਾਂ ਅੱਜ ਮਗਰ ਮੰਡੀ ਲੱਗੀ ਖੜੀ ਹੈ ਤੁੰਗ ਵਾਲੀ, ਇੱਥੋਂ ਕਿਵੇਂ ਜਾਨਵਰ ਖਰੀਦਣੇ, ਇੱਥੇ ਵੀ ਤੁਹਾਡੇ ਨਾਲ ਠੱਗੀ ਠੋਰੀ ਹੋ ਸਕਦੀ ਹੈ, ਠੀਕ ਹੈ।
ਹੂੰ ਹੂੰ ਹੂੰ
ਮੰਡੀ ਵਾਲਾ ਬੰਦਾ ਵਿਚਾਰਾ ਕਿੰਨੀ ਕੁ ਨਿਗਾਹ ਰੱਖੂਗਾ, ਠੀਕ ਹੈ, ਗਲਤ ਬੰਦਿਆਂ ਤੇ।
ਹੂੰ।
ਅਸੀਂ ਉਹਨੂੰ ਖਰੀਦਦਾਰੀ ਮੁੱਲ ਤੈਅ ਕਰਨਾ, ਕਿੰਨੀ ਉਮਰ ਦੀ ਬੱਚੇ ਬੱਕਰੀਆਂ ਲੈਣੀਆਂ, ਕਿਵੇਂ ਫਾਰਮ ਬਿਲਡ ਕਰਨਾ, ਸੁੱਕੇ ਚਾਰੇ ਹਰੇ ਚਾਰਿਆਂ 'ਚ ਫੀਡ ਵਗੈਰਾ ਆ ਸ਼ੈੱਡ ਵਗੈਰਾ ਸਾਰਾ ਕੁਝ ਉਹ ਦੱਸਦੇ ਆ ਬਾਈ, ਜਿਹੜਾ ਗਰਾਊਂਡ ਲੈਵਲ ਤੇ ਆ।
ਠੀਕ ਆ ਬਾਈ। ਹੂੰ
ਹੁਣ ਕਈ ਗੱਪ ਮਾਰ ਮਾਰ ਕੇ, ਹੁਣ ਜਿਹੜਾ ਮੇਰਾ ਬਈ Training ਦਾ ਬੰਦੇ ਦਾ 4500 ਰੁਪਇਆ ਫੀਸ ਆ ਆਪਣੀ, ਉਹ Training ਲੈ ਕੇ ਜਾਂ ਤਾਂ ਉਹ ਬੱਕਰੀ ਫਾਰਮ ਸ਼ੁਰੂ ਕਰੂਗਾ ਤਾਂ ਫੇਲ ਨਹੀਂ ਹੁੰਦਾ, ਜਾਂ ਉਹ ਆਪਾਂ ਉਹਨੂੰ ਸਾਰਾ ਸੱਚ ਦੱਸ ਦਾਂਗੇ ਬੱਕਰੀ ਪਾਲਣ ਦਾ, ਬਈ ਆਹ ਵੱਜਦਾ ਚੋ ਆਹ ਨਹੀਂ ਵੱਜਦਾ, ਉਹ ਜਾ ਕੇ ਆਪਦਾ ਕੰਮ ਹੋਰ ਕਰ ਲੂਗਾ, ਐਵੇਂ ਸਾਲ 2 ਸਾਲ ਭੰਨਦਾ ਨਹੀਂਗਾ ਜੇ ਉਹਦੇ ਵੱਸ ਦੀ ਗੱਲ ਨਾ ਹੋਈ।
ਹੂੰ।
ਮੈਂ ਸਾਰਿਆਂ ਨੂੰ ਦੱਸ ਦਿੰਦਾ ਜੇ ਲੇਬਰ ਤੋਂ ਕੰਮ ਕਰਾਉਣਾ ਕਿਵੇਂ ਕਰਾਉਣਾ, ਆਪ ਕਰਨਾ ਕਿਵੇਂ ਕਰਨਾ, ਬਾਹਰ ਚਾਰਨੀਆਂ, ਘਰੇ ਸਟਾਲ ਫੀਡ ਤੇ ਰੱਖਣੀਆਂ ਕਿਵੇਂ।
ਸਹੀ ਗੱਲ ਆ।
ਮੇਰੇ ਕੋਲੇ ਬਹੁਤ ਮੁਲਾਜ਼ਮ ਅਦਰ ਸਟੇਟ ਦੇ ਬੰਦੇ ਵੀ ਬਹੁਤ ਆਉਂਦੇ ਆ। ਹੁਣ ਉੱਥੇ ਆਪਣੀ Training ਦੋ ਭਾਗਾਂ ਚੱਲਦੀ ਆ, ਇੱਕ ਹਿੰਦੀ 'ਚ ਇੱਕ ਪੰਜਾਬੀ 'ਚ।
ਹੂੰ। ਠੀਕ ਹੈ।
ਮੇਰੇ ਪੀਰੀਅਡ ਬਣਾਏ ਹੁੰਦੇ ਜਿਵੇਂ ਆਪਣੇ ਸਕੂਲਾਂ 'ਚ ਹੁੰਦੇ ਆ, ਜਦੋਂ ਅਦਰ ਸਟੇਟ ਵਾਲਿਆਂ ਨੂੰ ਅੱਡ ਇੱਕ ਬੰਦਾ ਉਧਰ ਲੈਕਚਰ ਦੇ ਦਿੰਦਾ, ਉਧਰ ਪੰਜਾਬੀ 'ਚ ਦੇ ਦਿੰਦਾ, ਆਪਣਾ ਇਹ ਸਿਸਟਮ ਬਣਾਇਆ ਹੁੰਦਾ।
ਹੂੰ। ਠੀਕ ਆ ਬਾਈ।
ਅਦਰ ਸਟੇਟ ਦੇ ਬਹੁਤ ਬੰਦੇ ਆਉਂਦੇ ਆਪਣੇ ਕੋਲੇ ਬਈ।
ਠੀਕ ਆ।
ਤੇ ਰੋਟੀ ਪਾਣੀ ਰਹਿਣ ਸਹਿਣ ਦੀ ਉਹਦੀ ਕੋਈ ਦਿੱਕਤ ਨਹੀਂ ਬਈ, ਵਧੀਆ ਖੇਤਾਂ 'ਚ ਫਾਰਮ ਆ, ਵਧੀਆ ਮਾਹੌਲ ਹੁੰਦਾ ਉੱਥੇ ਆਪਣਾ, ਤੇ ਪੂਰਾ ਵਿੱਚ ਬੱਕਰੀਆਂ ਤੇ ਸਾਰਾ ਪ੍ਰੈਕਟੀਕਲ ਹੀ ਹੁੰਦਾ ਬਈ।
ਹੂੰ।
ਇਹ ਨਹੀਂ ਆਪਾਂ ਪ੍ਰੈਕਟੀਕਲ ਲਿਖ ਦਿੰਦੇ ਆ ਪੋਸਟਰ ਤੇ, ਉਹ ਦੋ ਦੋ ਦਿਨ ਸਾਰਾ ਬਈ ਬੋਰਡ ਤੇ ਹੀ ਲਿਖਾਈ ਜਾਂਦੇ ਆ, ਬੋਰਡ ਤੇ ਬਈ ਆਪਾਂ ਨਹੀਂ ਲਿਖਾਉਂਦੇ ਕੁਛ ਵੀ, ਸਾਰਾ ਆਪਣਾ ਉੱਥੇ ਹੀ ਹੁੰਦਾ।
ਠੀਕ ਆ ਬਾਈ। ਹੂੰ। ਠੀਕ ਆ ਬਾਈ।
ਜਿਹੜੀਆਂ ਥੋੜ੍ਹੇ ਜਿਹੇ ਪੁਆਇੰਟ ਹੁੰਦੇ ਨੋਟ, ਕਈ ਵਾਰੀ ਬੰਦਾ ਭੁੱਲ ਭੱਲ ਜਾਂਦਾ, ਉਹ ਆਪਾਂ ਨੋਟ ਕਰਵਾਉਣੇ ਆ।
ਹੂੰ। ਠੀਕ ਆ।
ਹਾਂਜੀ
ਤੇ ਲਓ ਬਾਈ, ਸੰਪਰਕ ਬਾਈ ਨਾਲ ਜ਼ਰੂਰ ਕਰਿਓ ਜੇ ਕਿਸੇ ਵੀ ਭਰਾ ਨੇ Loan ਬਾਰੇ ਜਾਂ ਬੱਕਰੀ ਪਾਲਣ ਦੀ Training ਲੈਣੀ।
ਹਾਂ ਬਈ, ਫੀਸ ਬਾਰੇ ਦੱਸ ਦਈਏ ਨਾ, ਬੰਦੇ ਵਿਚਾਰੇ ਕਈ ਫੋਨ ਕਰ ਲੈਂਦੇ ਆ। 4500 ਰੁਪਇਆ ਫੀਸ ਆ, ਰਹਿਣ ਸਹਿਣ ਖਾਣ ਪੀਣ ਦਾ ਸਰਟੀਫਿਕੇਟ ਸਾਰੀ Training ਹੈ, ਇਹਦੇ ਵਿੱਚ ਐਕਸਟਰਾ ਚਾਰਜ ਕੋਈ ਨਹੀਂ, ਠੀਕ ਹੈ।
ਹਾਂ, 4500। ਹੂੰ।
1500 ਤੇ ਆਧਾਰ ਕਾਰਡ ਤੁਸੀਂ ਪਹਿਲਾਂ ਮੈਨੂੰ ਭੇਜਣਾ, ਤੇ ਕਈ ਵਾਰੀ ਮੈਂ ਫੋਨ ਨਹੀਂ ਮੈਨੂੰ ਪਤਾ ਜ਼ਿਆਦੇ ਆ ਜਾਂਦੇ ਆ ਫੋਨ, ਕਈ ਵਾਰੀ ਕੰਮ 'ਚ ਹੁੰਦੇ ਆ, ਮੈਨੂੰ WhatsApp recording ਭੇਜ ਦਿਓ, ਤੁਹਾਨੂੰ ਜਿਹੜੀ ਵੀ ਜਾਣਕਾਰੀ Loan ਸੰਬੰਧੀ ਬੱਕਰੀ ਪਾਲਣ ਦੀ ਉਹ ਆਪਾਂ ਬਈ ਤੁਹਾਨੂੰ ਦੇਵਾਂਗੇ।
ਠੀਕ ਆ ਬਾਈ।
ਹਾਂਜੀ
ਲਓ ਬਾਈ, ਬਾਕੀ ਗੱਲਬਾਤ ਆਪਾਂ ਕਿਸੇ ਦਿਨ ਬਾਈ ਦੇ ਫਾਰਮ 'ਚ ਜਾਵਾਂਗੇ, ਉੱਥੇ ਤੁਹਾਨੂੰ ਪੂਰੀ ਡਿਟੇਲ ਨਾਲ ਦੱਸਾਂਗੇ। ਠੀਕ ਆ ਬਾਈ ਰਾਜਵੀਰ, ਧੰਨਵਾਦ।
ਠੀਕ ਆ ਬਾਈ, ਧੰਨਵਾਦ ਸਾਰੇ ਬੱਕਰੀ ਪਾਲਕ ਭਰਾਵਾਂ ਦਾ, ਕਿਸਾਨ ਵੀਰਾਂ ਦਾ ਬਾਈ ਧੰਨਵਾਦ ਬਹੁਤ ਬਹੁਤ ਬਾਈ।
ਠੀਕ ਆ ਬਾਈ।
ਠੀਕ।